ਦੇਖੋ ਜਿਹੜੀ ਅੱਜ ਸਾਡੇ ਸੂਬਾ ਪ੍ਰਧਾਨ ਕਾਂਗਰਸ ਦੇ ਰਾਜਾ ਵਿਡਿੰਗ ਜੀ ਨੇ ਸਾਨੇਵਾਲ ਚ ਲਈ ਆ ਉਹ ਮੀਟਿੰਗ ਕਾਂਗਰਸ ਦੀ ਜਿਹੜੀ ਆਰਗੇਨਾਈਜੇਸ਼ਨ ਆ ਸਾਡਾ ਸਟਰਕਚਰ ਆ ਜਿਹੜਾ ਥੱਲਿਓਂ ਲੈ ਕੇ ਬੂਥ ਤੋਂ ਲੈ ਕੇ ਮੰਡਲ ਤੋਂ ਲੈ ਕੇ ਬਲਾਕ ਤੋਂ ਲੈ ਕੇ ਉੱਤੇ ਤੱਕ ਉਹਨੂੰ ਸਾਰੇ ਨੂੰ ਸਮਝਾਉਣ ਲਈ ਔਰ ਜਿਹੜੀ ਅਗਲੀ ਇਲੈਕਸ਼ਨ ਆ ਰਹੀ ਆ ਉਹਦੇ ਲਈ ਤਿਆਰ ਕਰਨ ਲਈ ਸੀ ਮੈਂ ਉਹਦੇ ਲਈ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਔਰ ਇਹਨਾਂ ਨੇ ਬਹੁਤ ਕੰਮ ਦੀਆਂ ਗੱਲਾਂ ਦਸੀਆਂ ਜਿਵੇਂ ਤੁਹਾਡੇ ਸਾਹਮਣੇ ਦੱਸਿਆ ਕਿ 70 75 ਹਜ਼ਾਰ ਲੱਖ ਵੋਟ ਭਾਜਪੀ ਨੇ ਉਥੇ ਇੱਧਰ ਉੱਧਰ ਕਰਤੀ ਮਹਾਰਾਸ਼ਟਰਾ ਚ ਇੱਥੇ ਵੀ ਜਿਹੜੀ ਆਮ ਪਾਰਟੀ ਆ ਉਹ ਵੀ ਬੀ ਬੀ ਟੀਮ ਆ ਇਹਨਾਂ ਦੀ ਆਰਐਸਐਸ ਔਰ ਭਾਜਪੀ ਦੀ ਇਹਨਾਂ ਨੇ ਇੱਥੇ ਵੀ ਉਹੀ ਕਰਨਾ ਅਸੀਂ ਮਹਾਰਾਜਾ ਸਾਹਿਬ ਉਹਨਾਂ ਸਾਰੇ ਵਰਕਰ ਨੂੰ ਸਮਝਾ ਕੇ ਗਏ ਆ ਕਿ ਭਾਈ ਇਹ ਵੋਟਨ ਲਿਸਟਾਂ ਨੂੰ ਦੇਖਣਾ ਸ਼ੁਰੂ ਕਰ ਦੋ ਇਹ ਨਾ ਹੋਵੇ ਪਤਾ ਲੱਗੇ ਕਿ ਹਜ਼ਾਰਾਂ ਹੋ ਜਾਂ ਸੈਂਕੜੇ ਵੋਟਾਂ ਗਾਇਬ ਹੈਗੇ ਕਿਉਂਕਿ ਆਮ ਪਾਰਟੀ ਕਿਹੜੀ ਸਿਧਾਂਤਵਾਦੀ ਆ ਜਿੰਨੇ ਇਹਨਾਂ ਨੇ ਵਾਅਦੇ ਕੀਤੇ ਸਾਰੇ ਵਾਅਦੇ ਤੋੜੇ ਔਰ ਸਾਰੇ ਇਹਨਾਂ ਨੇ ਰੇਤੇ ਤੇ ਕੀ ਕਿਹਾ ਸੀ ਅੱਜ ਟਿੱਪਰ ਕਿਦੇ ਸਾਨੇ ਵਾਲ ਚੱਲਦੇ ਆ ਚਲੋ ਜੀ ਦੱਸੋ ਤੁਸੀਂ ਦੱਸੋ ਤੁਹਾਨੂੰ ਸਾਰਿਆਂ ਨੂੰ ਪਤਾ ਟਿੱਪਰ ਕਿਦੇ ਚੱਲਦੇ ਇੱਥੇ ਔਰ ਕਿਹੜੇ ਲੋਕ ਇੱਥੇ ਗੜਬੜ ਕਰ ਰਹੇ ਆ ਤੇ ਉਹ ਸਾਰਾ ਤਾਂ ਇਹ ਕੰਮ ਉਹ ਹੀ ਕਰਾਉਂਦੇ ਆ 20000 ਕਰੋੜ ਰੇਤੇ ਚਾ ਉਹ ਤਿੰਨ ਸਾਲ ਚੋਂ 864 ਕਰੋੜ ਜਮਾ ਕਰ ਕਰਾਇਆ ਤਿੰਨ ਸਾਲਾਂ ਚ 60000 ਕਰੋੜ ਇਹਨਾਂ ਨੂੰ ਜਮਾ ਕਰਾਉਣਾ ਚਾਹੀਦਾ ਬਾਕੀ ਪੈਸਾ ਕਿੱਥੇ ਗਿਆ ਤੇ ਇਹ ਤਾਂ ਇਹੋ ਜਿਹੇ ਨੇ ਜਿਹੜੀ ਗੱਲ ਕਹਿੰਦੇ ਉਹਦੇ ਤੋਂ ਉਲਟਾ ਕੰਮ ਕਰਦੇ ਸਿਕਿਉਰਿਟੀ ਨਹੀਂ ਲੈਣੀ ਕਿਉਂ ਜੀ ਹੁਣ ਇਹਨਾਂ ਕੋਲ ਸਿਕਿਉਰਿਟੀ ਨਹੀਂ ਹੈਗੀ ਤੇ ਇਹ ਤਾਂ ਇਸ ਕਰਕੇ ਅਸੀਂ ਕਾਂਗਰਸ ਪਾਰਟੀ ਇਹਨਾਂ ਦੀ ਲੀਡਰਸ਼ਿਪ ਚ ਅਸੀਂ ਸਾਰੇ ਤਿਆਰ ਆ ਔਰ ਇਹਨਾਂ ਨੂੰ ਅਸੀਂ ਉਖਾੜ ਕੇ ਦੂਸਰੀ ਜਗ੍ਹਾ ਕਰਾਂਗੇ ਔਰ ਕਾਂਗਰਸ ਪਾਰਟੀ ਦੀ ਸਰਕਾਰ ਬਣਾਵਾਂਗੇ ਧੰਨਵਾਦ ਰਾਜਾ ਸਾਹਿਬ ਤੁਸੀਂ ਅੱਜ ਸਾਰਿਆਂ ਨੂੰ ਸਾਨੂੰ ਗਾਈਡ ਕਰਕੇ ਠੀਕ ਹੈ ਜੀ ਥੈਂਕ ਯੂ ਚਲੋ ਅੱਛਾ ਮੈਂ ਦੱਸਦਾ ਯਾਰ 2 ਮਿੰਟਾ ਸਾਇਲੈਂਟ ਰਹੋ ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਪ੍ਰੈਸ ਸਾਥੀਆਂ ਦਾ ਧੰਨਵਾਦ ਮੇਰੇ ਨਾਲ ਇਸ ਇਲਾਕੇ ਦੇ ਮੈਂਬਰ ਆਫ ਪਾਰਲੀਮੈਂਟ ਦੂਸਰੀ ਵਾਰ ਬਣੇ ਡਾਕਟਰ ਅਮਰ ਸਿੰਘ ਜੀ ਬਹੁਤ ਹੀ ਸਤਕਾਰਯੋਗ ਇਸ ਇਲਾਕੇ ਦੀ ਨੁਮਾਇੰਦਗੀ ਕਰ ਰਹੇ ਸਾਡੇ ਭਰਾ ਵਿਕਰਮ ਬਾਜਵਾ ਜੀ ਅ ਜिले ਦੇ ਪ੍ਰਧਾਨ ਮੇਜਰ ਮੁੱਲਾਪੁਰ ਸਾਹਿਬ ਤੇ ਸਾਰੇ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਸੇਬਾਤ ਅੱਜ ਦਾ ਜਿਹੜਾ ਇੱਥੇ ਆਉਣ ਦਾ ਮਕਸਦ ਹੈ ਇਹ ਅਸੀਂ ਜੁੜੇਗਾ ਬਲਾਕ ਜਿੱਤੇ ਕੀ ਕਾਂਗਰਸ ਦੇ ਨਾਮ ਦੇ ਨਾਲ ਅਸੀਂ ਹਰ ਬਲਾਕ ਪੱਧਰ ਤੇ ਆਪ ਦੇ ਕਾਂਗਰਸ ਦੇ ਸਮੁੱਚੇ ਲੀਡਰਸ਼ਿਪ ਨਾਲ ਤੇ ਵਰਕਰ ਸਾਥੀਆਂ ਨਾਲ ਮੀਟਿੰਗਸ ਕਰ ਰਹੇ ਹਾਂ ਕਿੱਥੇ ਕਿੱਥੇ ਸਾਡੀਆਂ ਕਮੀਆਂ ਲੋਕਾਂ ਦੇ ਸੁਝਾਅ ਲਈ ਜਾ ਰਹੇ ਲੋਕਾਂ ਨੂੰ ਪੁੱਛਿਆ ਜਾ ਰਿਹਾ ਹੈ ਬਹੁਤ ਸਾਰੇ ਲੋਕ ਸੁਝਾਅ ਦਿੰਦੇ ਆ ਕਿ ਸਮੇਂ ਸਿਰ ਟਿਕਟ ਦੇਣੀ ਚਾਹੀਦੀ ਹੈ ਬਹੁਤ ਸਾਰੇ ਲੋਕ ਕਿਸੇ ਪ੍ਰਕਾਰ ਦਾ ਸੁਝਾਅ ਦਿੰਦੇ ਆ ਕਿ ਮੰਥਲੀ ਮੀਟਿੰਗ ਹੋਣੀਆਂ ਚਾਹੀਦੀਆਂ ਉਹ ਸਾਰੇ ਸੁਝਾਅ ਸੁਣਦੇ ਆ ਤੇ ਨਾਲ ਦੀ ਨਾਲ ਉਹਨਾਂ ਦੇ ਜਵਾਬ ਵੀ ਦੇਈਦੇ ਆ ਤੇ ਆਉਣ ਵਾਲੇ ਸਮੇਂ 'ਚ ਅਸੀਂ ਉਹਨਾਂ ਦੇ ਵਿੱਚ ਜਿੱਥੇ-ਜਿੱਥੇ ਕਮੀਆਂ ਉੱਥੇ ਸੋਧ ਕਰਾਂਗੇ 올 ਇੰਡੀਆ ਦੇ ਸਾਡੇ ਪ੍ਰਧਾਨ ਖਰਗੇ ਸਾਹਿਬ ਔਰ ਰਾਹੁਲ ਗਾਂਧੀ ਜੀ ਨੇ ਵੀ ਸ਼ੰਕਾ ਜ਼ਾਹਿਰ ਕੀਤੀ ਹੈ ਕਿ ਜਿਸ ਪ੍ਰਕਾਰ ਮਹਾਰਾਸ਼ਟਰ ਛੋਇਆ ਹਰਿਆਣਾ ਛੋਇਆ ਹੋਰ ਦੂਜੇ ਰਾਜਾਂ ਚ ਹੋਣ ਦੀ ਸੁਭਾਵਨਾ ਹੈ ਮਹਾਰਾਸ਼ਟਰ ਚ 43 ਲੱਖ ਵੋਟਾਂ ਨਵੀਆਂ ਜੋੜ ਦਿੱਤੀਆਂ ਗਈਆਂ 5 ਮਹੀਨਿਆਂ ਚ ਜਾਨੀ ਕਿ ਆਰਐਸਐਸ ਦੇ ਲੋਕ ਸਾਥੀ ਕੁਝ ਨੇੜੇ ਹੋ ਕੇ ਕੰਮ ਕਰ ਰਹੇ ਨੇ ਜਿਹੜੀਆਂ ਅਸਲ ਕਿਸੇ ਵੀ ਪਾਰਟੀ ਦੀਆਂ ਨਿੱਜੀ ਵੋਟਾਂ ਐ ਪੱਕੀਆਂ ਉਹਨਾਂ ਨੂੰ ਕੱਟ ਦਿੱਤਾ ਜਾਂਦਾ ਤੇ ਨਵੇਂ ਸਾਥੀ ਜੋੜ ਦਿੱਤੇ ਜਾਂਦੇ ਜਿਹਦੇ ਆਸਤੇ ਕੋਈ ਔਥੈਂਟੀਸਿਟੀ ਨਹੀਂ ਐ ਕਿਸੇ ਦਾ ਵੀ ਜਾਲੀ ਲਾ ਕੇ ਆਧਾਰ ਕਾਰਡ ਉਹਨਾਂ ਦੀ ਵੋਟ ਕੱਟ ਦਿੱਤੀ ਜਾਂਦੀ ਹੈ ਸੋ ਅਸੀਂ ਇਹ ਸਾਰਿਆਂ ਨੂੰ ਸ਼ੰਕਾਜਾਰ ਕੀਤੀ ਹੈ ਕਿ ਆਉਣ ਵਾਲੇ ਸਮੇਂ ਚ ਆਪਾਂ तमाम ਬੂਥਸਰਤੇ ਵੋਟਰ ਲਿਸਟ ਤੋਂ ਲੈ ਕੇ ਸਾਰੇ ਇੰਤਜ਼ਾਮਤ ਪੂਰੇ ਕਰਨੇ ਆ ਤਾਂ ਜੋ ਕਿਸੇ ਗੱਲ ਦੀ ਕੋਈ ਕਮੀ ਨਾ ਛੱਡੀ ਜਾਵੇ ਅੱਜ 24 ਮਹੀਨੇ ਹੈ ਔਰ ਅੱਜ ਤੋਂ ਅਗਰ ਅਸੀਂ ਲੱਗਾਂਗੇ ਤਾਂ ਮੇਰਾ ਖਿਆਲ ਅਸੀਂ 2 ਸਾਲਾਂ ਦੇ ਵਿੱਚ ਐ ਮੁਕੰਮਲ ਤੌਰ ਤੇ ਜੰਗ ਦੇ ਮੈਦਾਨ ਚ ਜਾਨੀ ਕਿ ਚੋਣਾਂ ਦੇ ਮੈਦਾਨ ਦੇ ਵਿੱਚ ਜਾਨ ਵਾਸਤੇ ਤਿਆਰ ਪਰ ਤਿਆਰ ਹੋ ਜਾਵਾਂਗੇ ਸੋ ਇਸ ਕਰਕੇ ਅੱਜ ਅਸੀਂ ਪਹਿਲਾ ਮੀਟਿੰਗ ਸਮਰਾਲਾ ਕੀਤੀ ਅੱਜ ਇੱਥੇ ਔਰ ਸਾਡਾ ਟੀਚਾ ਹੈ ਕਿ ਅਗਲੇ 2 ਮਹੀਨਿਆਂ ਦੇ ਅੰਦਰ ਅੰਦਰ ਪੰਜਾਬ ਦੇ ਹਰ ਬੂਥ ਤੇ ਜਾ ਕੇ ਅਸੀਂ ਇਸ ਤਰ੍ਹਾਂ ਰਿਵਿਊ ਮੀਟਿੰਗਸ ਲਵਾਂਗੇ ਗੱਲਬਾਤ ਕਰਾਂਗੇ ਔਰ ਮੈਨੂੰ ਪੂਰਨ ਉਮੀਦ ਹੈ ਕਿ ਜੋ ਪੰਜਾਬ ਦੇ ਲੋਕਾਂ ਦੇ ਸੁਪਨੇ ਆਜ ਪੰਜਾਬ ਦੇ ਲੋਕਾਂ ਦੇ ਮਨ ਦੇ ਵਿੱਚ ਇਹ ਗੱਲ ਹੈਗੀ ਹੈ ਕਿ ਅਗਰ ਕੋਈ ਕਾਇਆ ਕਲਪ ਸਕਦਾ ਹੈ ਪੰਜਾਬ ਦੀ ਤਾਂ ਕਿਤੇ ਨਾ ਕਿਤੇ ਉਹਨਾਂ ਨੂੰ ਕਾਂਗਰਸ ਪਾਰਟੀ ਤੋਂ ਉਮੀਦ ਨਜ਼ਰ ਆ ਰਹੀ ਹੈ ਸ਼ਰਤ ਇਹ ਹੈ ਕਿ ਸਾਡੇ ਲੀਡਰ ਸਾਹਿਬਾਨਾਂ ਨੂੰ ਸਾਨੂੰ ਸਾਰਿਆਂ ਨੂੰ ਆਮ ਜਨਤਾ ਦੀ ਉਹਨਾਂ ਉਮੀਦਾਂ ਤੇ ਆਉਣ ਵਾਲੇ ਸਮੇਂ 'ਚ ਖਰਾ ਉਤਰਨਾ ਪਏਗਾ ਉਹਨਾਂ ਦੇ ਮਤਾਬਕ ਪੋਲਿਸੀਜ਼ ਪਲੈਨਿੰਗ ਕਰਕੇ ਔਰ ਇਸ ਦਲਦਲ 'ਚੋਂ ਪੰਜਾਬ ਨੂੰ ਕੱਢਣਾ ਅੱਜ ਪੰਜਾਬ ਦਲਦਲ ਦੇ ਵਿੱਚ ਤਸਦਾ ਜਾ ਰਿਹਾ ਹੈ ਜਿਸ ਪ੍ਰਕਾਰ ਸਰਕਾਰ ਬਣੀ ਸੀ ਬਦਲਾਵ ਦੀ ਸਰਕਾਰ 25 ਵਰੇ ਮੈਨੂੰ ਲੱਗਦਾ ਅੱਜ ਬਦਲਾਵ ਦੀ ਸਰਕਾਰ ਨੇ ਪੰਜਾਬ ਨੂੰ ਪਿੱਛੇ ਕਰ ਦਿੱਤਾ ਕੋਈ ਐਸਾ ਵਰਗ ਨਹੀਂ ਹੈ ਪੰਜਾਬ ਦੇ ਅੰਦਰ ਜਿਹੜਾ ਸਰਕਾਰ ਤੋਂ ਦੁਖੀ ਨਹੀਂ ਹੈ ਕੋਈ ਐਸਾ ਵਿਅਕਤੀ ਨਹੀਂ ਹੈ ਚਾਹੇ ਉਹ ਕਾਮ ਹੈ ਚਾਹੇ ਉਹ ਨੌਕਰੀ ਪੇਛਾ ਚਾਹੇ ਉਹ ਉਦਯੋਗਪਤੀ ਹੈ ਚਾਹੇ ਉਹ ਮਨਰੇਗਾ ਦਾ ਵਰਕਰ ਹੈ ਚਾਹੇ ਉਹ ਅਫਸਰशाही ਹੈ ਬਿਊਰੋਕਰੇਟਸ ਹੈ ਔਰ ਮੇਰਾ ਖਿਆਲ ਕੋਈ ਵਿਅਕਤੀ ਸੰਤੁਸ਼ਟ ਨਹੀਂ ਹੈ ਚਾਹੇ ਉਹ ਕਿਸਾਨ ਹੈ ਹਰ ਵਿਅਕਤੀ ਇਸ ਸਰਕਾਰ ਤੋਂ ਖਾਸ ਕਰਕੇ ਭਗਵੰਤ ਮਾਨ ਸਾਹਿਬ ਦੀਆਂ ਨੀਤੀਆਂ ਦੇ ਕਾਰਨ ਬੇਹਦ ਦੁਖੀ ਹੈ ਅੱਜ ਸਰਕਾਰ ਅੰਨੀ ਤੇ ਬੋਲੀ ਹੋ ਚੁੱਕੀ ਹੈ ਜੀਨੂੰ ਪੰਜਾਬ ਦੇ ਲੋਕਾਂ ਦੀ ਆਵਾਜ਼ ਸੁਣਾਈ ਨਹੀਂ ਦੇਦੀ ਇੱਕੋ ਇੱਕ ਵਿਕਲਪ ਹੋ ਰਾ ਕਾਂਗਰਸ ਪਾਰਟੀ ਹੈ ਸ਼ਰਤ ਹੈ ਕਿ ਸਾਨੂੰ ਵੀ ਆਪਣੇ ਆਪ 'ਚ ਜਿੱਥੇ ਕਮੀਆਂ ਹੈ ਉਹ ਸੁਧਾਰ ਕਰਨੇ ਪੈਣਗੇ ਔਰ ਜਨਤਾ ਦੇ ਮੁਤਾਬਕ ਫੈਸਲੇ ਲੈਣੇ ਪੈਣਗੇ ਔਰ ਮੈਂ ਉਮੀਦ ਕਰਦਾ ਕਿ ਅਸੀਂ ਇਸੇ ਤਰ੍ਹਾਂ ਨਿਚਲੇ ਸਤਰ ਤੇ ਜਾ ਕੇ ਜਦੋਂ ਅਸੀਂ ਮੀਟਿੰਗਸ ਲਵਾਂਗੇ ਕਾਂਗਰਸ ਮਜ਼ਬੂਤ ਹੋਏਗੀ ਤੇ ਆਉਣ ਵਾਲਾ ਸਮਾਂ ਕਾਂਗਰਸ ਪਾਰਟੀ ਦਾ ਔਰ ਜਿਹੜਾ ਬਦਹਾਲੀ ਦੇ ਵੱਧ ਪੰਜਾਬ ਵੱਧ ਗਿਆ ਉਹਨੂੰ ਦੁਬਾਰੇ ਵਾਪਸ ਲੀਆਂ ਤੇ ਲੈ ਕੇ ਆਉਣ ਦਾ ਕੰਮ ਕਾਂਗਰਸ ਪਾਰਟੀ ਕਰੇਗੀ ਰਾਹੁਲ ਗਾਂਧੀ ਜੀ ਕਹਿੰਦੇ ਕਾਂਗਰਸ ਪਾਰਟੀ ਕੋਲੇ ਬੱਬਰ ਸ਼ੇਰ ਨੇ ਬਰਾਕ ਲੈ ਬੰਦੇ ਨੇ ਪਰ ਉਹਨਾਂ ਦੇ ਪਿੱਛੇ ਚੇਲ ਲੱਗੀ ਹੋਈ ਆ ਕਿਹਦੇ ਲਈ ਆ ਚੇਲ ਮੈਨੂੰ ਨਹੀਂ ਪਤਾ ਕਿਦੋਂ ਇਹ ਇਹ ਕਿਹਾ ਲੇਕਿਨ ਕੋਈ ਚੇਨ ਦੀ ਗੱਲ ਤਾਂ ਮੇਰਾ خیال ਉਹਨਾਂ ਦਾ ਕਹਿਣ ਦਾ ਅਗਰ ਮਤਲਬ ਹੋਏਗਾ ਕਿ ਉਸ ਤਰ੍ਹਾਂ ਦੀ ਜਿਹੜੀ ਖੁੱਲ ਦੇਣੀ ਚਾਹੀਦੀ ਹੈ ਪਾਰਟੀ ਦੇ ਵਰਕਰਸ ਨੂੰ ਉਹ ਕਿਤੇ ਨਾ ਕਿਤੇ ਨਹੀਂ ਮਿਲਦੀ ਸਾਨੂੰ ਹਰ ਵਰਕਰ ਨੂੰ ਬਲੌਕ ਦਾ ਚਾਹੇ ਕੋਈ ਹੋਰ ਹੈ ਪ੍ਰਧਾਨ ਹੈ ਉਹਨੂੰ ਉਹਨੂੰ ਤਰਜੀਹ ਦੇਣੀ ਚਾਹੀਦੀ ਆ ਜੀ ਜਿਹੜੇ ਜਾਬ ਲਾਇਆ ਵਾ ਅੱਜ ਵੀ ਜਿਹੜੀ ਸਿੱਕਾ ਦੇ ਕੰਪਨੀ ਆਪੇ ਦੋਸ਼ੀ ਸੱਜਣ ਕਹਾਰਾ ਉਹਨੂੰ ਸਜ਼ਾ ਹੋਈ ਆ ਸਾਰੇ ਸ਼ਲਾਘਾ ਕੀਤੀ ਕਾਂਗਰਸ ਦੇ ਕੋਈ ਐਮਪੀ ਜਾਂ ਕਾਰਸ ਕੋਈ ਲੀਡਰ ਨਹੀਂ ਬੁਲੇ ਵੀ ਦੇਖੋ ਇੱਥੇ ਰਾਹੁਲ ਗਾਂਧੀ ਨੇ 20 ਵਾਰੀ ਕਿਹਾ ਤਾਂ ਤੁਹਾਡਾ ਖਿਆਲ ਨਹੀਂ ਨਹੀਂ ਕਿੱਦਾਂ ਸ਼ਲਾਘਾ ਕਰੀਏ ਆਸੀ ਇਹ ਕਹਿੰਦੇ ਆ ਕਿ ਜਿਹੜੇ ਵਿਅਕਤੀ 84 ਦੇ ਦੰਗਿਆਂ 'ਚ ਦੋਸ਼ੀ ਸਨ ਜਿਨ੍ਹਾਂ ਨੇ ਸਿੱਖਾਂ ਦਾ ਔਰ ਸਾਡੇ ਲੋਕਾਂ ਦਾ ਨੁਕਸਾਨ ਕੀਤਾ ਚਾਹੇ ਕੋਈ ਹਿੰਦੂ ਵੀ ਸੀ ਚਾਹੇ ਕੋਈ ਦਲਿਤ ਸੀ ਉਹਨਾਂ ਨੂੰ ਬੰਦੀ ਸਜ਼ਾ ਮਿਲਣੀ ਚਾਹੀਦੀ ਹੈ ਜਿਨ੍ਹਾਂ ਨੂੰ ਮਿਲ ਗਈ ਅਸੀਂ ਮਾਨਜੋਗ ਅਦਾਲਤ ਦਾ ਤਨਵਾਦ ਕਰਦੇ ਹਾਂ ਔਰ ਜੋ ਬਾਕੀ ਰਹਿ ਗਏ ਨੇ ਹਰੇਕ ਵਿਅਕਤੀ ਜਿਹੜੇ ਗੁਨਾਹਗਾਰ ਨੇ ਜਿਨ੍ਹਾਂ ਨੇ ਤਾਕਤ ਦੀ ਆੜ ਦੇ ਵਿੱਚ ਗੁਨਾਹ ਕੀਤੇ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਸਾਲਾਂ ਵੱਲੋਂ ਮੁੱਖ ਮੰਤਰੀ ਕਹਿੰਦੇ ਅਸੀਂ ਨਸ਼ੇਗਲਾ ਮਹਿਲ ਚਲਾਈ ਹੈ ਕਾਂਗਰਸ ਨਸ਼ਾ ਤਸਕਰਾਂ ਨਹੀਂ ਮਰਕਰ ਕਰਦੀ ਇਹ ਰੈਟ ਫਾਇਲ ਕਰਾਤੀ ਦੱਸੋ ਅਸੀਂ ਕਿਹੜੀ ਰੈਟ ਅਸੀਂ ਕਿਹੜੀ ਰੈਟ ਫਾਇਲ ਕੀਤੀ ਹੈ ਤੇ ਕਿਹੜੀ ਮਦਦ ਕਰ ਰਿਹਾ ਭਗਵੰਤ ਸਿੰਘ ਮਾਨ ਸਾਹਿਬ ਤਿੰਨ ਸਾਲ ਤੁਹਾਨੂੰ ਨਸ਼ਾ ਤਸਕਰ ਨਜ਼ਰ ਨਹੀਂ ਆਏ ਤਿੰਨ ਸਾਲ ਲੋਕਾਂ ਦੀ ਬੱਸ ਹੋ ਗਈ ਹੈ ਹਰ ਘਰੇ ਹੋਮ ਡਿਲੀਵਰੀ ਮਿਲ ਰਹੀ ਹੈ ਤੁਹਾਡੇ ਰਾਜ ਦੇ ਵਿੱਚ ਉਹ ਠੀਕ ਕਹਿ ਰਿਹਾ ਸੀ ਅੱਜ ਕੋਈ ਪਾਸ਼ਨ ਦੇ ਰਿਹਾ ਵਿਅਕਤੀ ਨਸ਼ਾ ਅੱਜ ਜਿਵੇਂ ਉਹ ਜੋਮੈਟੋ ਤੇ ਇਕ ਕੰਪਨੀਆਂ ਐਵੇਂ ਹੋਮ ਡਿਲੀਵਰ ਹੋਮ ਡਿਲੀਵਰੀ ਦਿੱਤੀ ਜਾ ਰਹੀ ਹੈ 3 ਸਾਲਾਂ ਦੇ ਮੁੱਖ ਮੰਤਰੀ ਸਾਹਿਬ ਸੁੱਤੇ ਪਏ ਸੀਗੇ ਅੱਜ ਉਹਨਾਂ ਨੂੰ ਯਾਦ ਆਈ ਹੈ ਇੱਕੋ ਦਮ ਚਲਪਿਆ ਕੰਮ ਅਫਸਰ ਲਾਤੇ ਫਲਾਂ ਲਾਤਾ ਘਰ ਟੋਣ ਲੱਗ ਪੇ ਛੋਟਕੀਆਂ ਛੋਟੀਆਂ ਮੱਛਲੀਆਂ ਦੇ ਦਿਵਾਲੇ ਹੋ ਗਏ ਵੱਡੇ ਮਗਰ ਮੱਛ ਕੀ ਹੋਇਆ ਜਿਹੜੇ ਵੱਡੇ ਵੱਡੇ ਐਸਐਸਪੀ ਵੱਡੇ ਵੱਡੇ ਅਹੁਦਿਆਂ ਤੇ ਬੈਠੇ ਲੋਕ ਵੱਡੇ ਵੱਡੇ ਉਹ ਘਰਾਨੇ ਜਿਨ੍ਹਾਂ ਤੇ ਨਸ਼ਾ ਤਸਕਰੀ ਦੀਆਂ ਲੋਕ ਪੰਜਾਬ ਦੇ ਲੋਕ ਗੱਲਾਂ ਕਰਦੇ ਐ ਕੋਈ ਨਾਮ ਜੀ ਔਰ ਮੈਂ ਬਿਲਕੁਲ ਨਹੀਂ ਨਾਮ ਲਵਾਗਾ ਨਾਮ ਲੈਣ ਦੇ ਨਾਲ ਬੜੇ ਗੱਲ ਹੋਰ ਕਿਤੇ ਜਾਂਦੀ ਐ ਬਿਨਾਂ ਮਤਲਬ ਤੋਂ ਮੈਂ ਕਿਸੇ ਦਾ ਨਾਮ ਨਹੀਂ ਲੈਣਾ ਚਾਹੁੰਦਾ ਮੈਂ ਸਾਰਾ ਕਾਇਦੇ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਗੱਲ ਕਰਨੀ ਚਾਹੁੰਦਾ ਇਹ ਆਮ ਜਨਤਾ ਨੂੰ ਪਤਾ ਐ ਪੂਰਾ ਘਟਾ ਦਿਓ ਨਾ ਅਫਸਰ ਬਥੇਰੇ ਸੀ ਕਿ ਤੁਸੀਂ ਨਾਮਜਾਦ ਕੀਤੇ ਤੁਸੀਂ ਭੱਜੇ ਹੋਏ ਐ ਉਹਨਾਂ ਦਾ ਘਟਾ ਹੁਣਾ ਔਰ ਜਿਹਨੂੰ ਮੈਂ ਪੁੱਛਿਆ ਘਟ ਆ ਰਹੇ ਮੈਨੂੰ ਕੋਈ ਇਤਰਾਜ਼ ਨਹੀਂਗਾ ਕਿਸੇ ਕਿਸੇ ਨਸ਼ਾ ਤਸਕਰ ਦਾ ਘਰ ਘਰ ਟੇ ਟੇੜਾ ਚਾਹੀਦਾ ਪਰ ਮੈਨੂੰ ਇਹ ਵੀ ਪਤਾ ਲੱਗਿਆ ਕਿ ਨਸ਼ਾ ਤਸਕਰ ਦਾ ਘਰ ਨਹੀਂ ਕੋਈ ਢਾ ਰਿਆ ਇਲੀਗਲ ਕੰਸਟਰਕਸ਼ਨ ਨੂੰ ਢਾ ਰੇ ਆ ਮਾੜਾ ਮੁੱਟਾ ਘਰੋਂ ਵੀ ਪਿਆ ਜਾਣ ਬੁੱਝ ਕੇ ਇੱਕ ਹਵਾ ਬਣਾ ਰਿਆ ਭਗਵੰਤ ਸਿੰਘ ਮਾਨ ਸਾਹਿਬ ਕਿ ਮੈਂ ਨਸ਼ਾ ਤਸਕਰਾਂ ਦੇ ਪਿੱਛੇ ਪੈ ਗਿਆ ਹੁਣ ਭਜਾ ਕੇ ਰੇਠੂਗਾ ਪਹਿਲਾਂ ਕੀ ਕਰ ਰਹੇ ਸੀ ਪੁਲਿਸ ਤੇ ਸਾਰੇ ਅਫਸਰ ਇਹ ਐਸਐਸਪੀ ਡੀਆਈਜੀ ਪਹਿਲਾਂ ਕੀ ਕਰ ਰਹੇ ਸੀ ਸੁੱਤੇ ਪਏ ਸੀ ਹੁਣ ਗਲੀਆਂ ਚ ਤੋੜਤੇ ਉਹ ਇਹ ਸਾਰਾ ਕੰਮ ਇਹਸ ਕਰਕੇ ਕੀਤਾ ਕਿ ਪੰਜਾਬ ਦੇ ਹਾਲਾਤ ਉਰਜਾਨਾ ওভারਡੋਸ ਨਾਲ ਮੋਤਾ ਹੋ ਰਹੀਆਂ ਪੰਜਾਬ ਦੇ ਘਰ-ਘਰ ਚ ਚਰਚਾ ਹੈ ਆਮ ਆਦਮੀ ਪਾਰਟੀ ਨੇ ਜੋ ਕੀਤਾ ਉਹ ਕਹਿੰਦੇ ਕਿ ਕਿਹੜਾ ਵੇਲਾ ਆਵੇ ਅਸੀਂ ਜਿਹਨੂੰ ਇਹਨਾਂ ਨੂੰ ਕੱਢ ਕੇ ਬਾਹਰ ਸੁੱਟੀਏ ਸੋ ਇਸ ਤਰ੍ਹਾਂ ਦੀ ਮੁਹਿਮ ਨਾਲ ਔਰ ਹਰਮੰਦਰ ਸਾਹਿਬ ਚ ਜਾ ਕੇ ਅਰਦਾਸ ਕਰਨ ਨਾਲ ਪੰਜਾਬ ਚੋਂ ਨਸ਼ਾ ਖਤਮ ਨਹੀਂ ਹੋਏਗਾ ਸਰਕਾਰ ਨੇ ਕਿਸਾਨਾਂ ਕੋ ਗ੍ਰਿਫਤਾਰ ਕੀਤਾ ਜੀ ਕਾਂਗਰਸ ਦਾ ਕੀ ਸਟੈਂਡ ਦੇਖੋ ਗੱਲ ਇਹ ਹੈ ਕਿਸਾਨਾਂ ਨੂੰ ਗ੍ਰਿਫਤਾਰ ਤਾਂ ਬਿਲਕੁਲ ਨਹੀਂ ਕਰਨਾ ਚਾਹੀਦਾ ਇਹ ਗਲਤ ਗੱਲ ਹੈ ਮੁੱਖ ਮੰਤਰੀ ਸਾਡਾ ਕੰਮ ਇਹ ਹੈ ਕਿ ਉਹਨਾਂ ਦੀ ਗੱਲਬਾਤ ਸੁਣਨਾ ਮੈਂ ਇਹ ਨਹੀਂ ਕਹਿੰਦਾ ਕਿ ਮੁੱਖ ਮੰਤਰੀ ਸਾਹਿਬ ਸਾਰੀਆਂ ਗੱਲਾਂ ਮੰਨ ਕੇ ਉੱਠਣ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਸਰਕਾਰ ਨਹੀਂ ਕਰ ਸਕਦੀ ਹੋएगी ਉਹਨਾਂ ਨੂੰ ਪਿਆਰ ਨਾਲ ਗੱਲ ਦੱਸਣ ਕਿ ਆਹ ਮੇਰੇ ਹਾਲਾਤ ਆ ਸਰਕਾਰ ਦੇ ਆਹ ਤੁਹਾਡੀ ਮੰਗ ਪੂਰੀ ਨਹੀਂ ਹੋ ਸਕਦੀ ਲੇਕਿਨ ਮੁੱਖ ਮੰਤਰੀ ਜਿਸ ਪ੍ਰਕਾਰ ਮੀਟਿੰਗ ਨੂੰ ਛੱਡ ਕੇ ਚਲੇ ਜਾਣ ਤੇ ਗੁੱਸੇ 'ਚ ਆ ਕੇ ਕਿਸਾਨਾਂ ਨੂੰ ਫੜਨਾ ਫੜਾਈ ਸ਼ੁਰੂ ਕਰਦੇ ਨੇ ਇਸ ਤੋਂ ਮਾੜੀ ਗੱਲ ਕੋਈ ਹੋ ਨਹੀਂ ਸਕਦੀ ਇਹ ਉਹੀ ਮੁੱਖ ਮੰਤਰੀ ਸਾਹਿਬ ਹੈ ਜਿਹੜੇ ਕਹਿੰਦੇ ਹੁੰਦੇ ਸੀ ਇਹ ਸਾਡੀ ਸਾਡਾ ਹਲਾ ਹੀ ਸਾ ਕਿਸਾਨਾਂ ਦੇ ਨਾਲ ਅਸੀਂ ਇਹਨਾਂ ਨੂੰ ਸਰਕਾਰ ਦਾ ਹਿੱਸਾ ਬਣਾਵਾਂਗੇ ਅੱਜ ਉਹੀ ਕਿਸਾਨ ਨੇ ਜਿਹੜੇ ਜਿਨ੍ਹਾਂ ਨੂੰ ਭਜਾਇਆ ਜਾ ਰਿਹਾ ਹੈ ਜਿਨ੍ਹਾਂ ਦੇ ਆਸਤੇ ਸਾਰੀ ਪੁਲਿਸ ਨੇ ਨਾਕੇ ਲਾ ਕੇ ਰੋਕਿਆ ਜਾ ਰਿਹਾ ਹੈ ਉਹਨਾਂ ਦੀ ਗੱਲ ਨਹੀਂ ਸੁਣੀ ਜਾ ਰਹੀ ਮੈਂ ਫੇਰ ਕਹ ਰਿਹਾ ਮੈਂ ਬਹੁਤ ਸਾਰੀ ਜ਼ਰੂਰੀ ਨਹੀਂ ਹੈ ਹਰ ਗੱਲ ਕਿ ਮੈਂ ਅੱਜ ਸ਼ੰਭੂ ਬਾਰਡਰ ਤੇ ਕਿਸਾਨ ਬੈਠਾ ਹੈ ਬਹੁਤ ਸਾਰੇ ਵਪਾਰੀ ਵੀ ਦੁਖੀ ਹੈ ਇਸ ਗੱਲ ਤੋਂ ਲੇਕਿਨ ਬਠਾਇਆ ਕਿ ਨਹੀਂ ਹੈ ਜਾਣਬੁੱਝ ਕੇ ਭਾਜਪੀ ਨੇ ਹਰਿਆਣੇ ਦੀ ਸਰਕਾਰ ਨੇ ਜਾਨ ਦੇ ਉਹਨਾਂ ਨੂੰ ਦਿੱਲੀ ਉਹ ਜੰਤਰ ਮੰਤਰ ਬੈਠਣ ਤਾਂ ਜੋ ਸਾਡਾ ਜਿਹੜਾ ਵਪਾਰ ਹੈ ਨੁਕਸਾਨ ਹੋ ਰਿਹਾ ਹੈ ਉਹ ਨਾ ਹੋਵੇ ਔਰ ਮੈਂ ਕਿਸਾਨ ਭਰਾਵਾਂ ਨੂੰ ਵੀ ਬੇਨਤੀ ਕਰਨੀ ਚਾਹਣਾ ਜਿੱਥੇ ਪਬਲਿਕ ਇੰਟਰਸਟ ਹੈਗਾ ਲੋਕਾਂ ਦਾ ਜਿੱਥੇ ਲੋਕ ਵਪਾਰੀਆਂ ਨੂੰ ਜਾਂ ਪੰਜਾਬ ਦੀ ਆਮਦਨ ਨੂੰ ਰੈਵਨਿਊ ਨੂੰ ਇਕਨੋਮੀ ਨੂੰ ਨੁਕਸਾਨ ਹੁੰਦਾ ਹੈ ਉੱਥੇ ਮੇਰੀ ਪੰਜਾਬ ਦੇ ਕਿਸਾਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਤੁਸੀਂ ਵੀ ਇਸ ਗੱਲ ਦਾ ਧਿਆਨ ਰੱਖੜਿਆ ਕਿਉਂਕਿ ਤੁਹਾਡਾ ਤੇ ਵਪਾਰੀਆਂ ਦਾ ਇਹ ਸਰਕਾਰਾਂ ਫਰਕ ਪਾਉਣਾ ਚਾਹੁੰਦੀ ਹੈ ਆਪਸ ਵਿੱਚ ਵੰਡਣਾ ਚਾਹੁੰਦੀ ਹੈ ਅਸੀਂ ਵੰਡਿਆ ਨਹੀਂ ਜਾਣਾ ਕਿਸਾਨ ਜਿੰਦਾ ਰਹੇਗਾ ਤਾਂ ਪੰਜਾਬ ਦੀ ਇਕਨੋਮੀ ਚਲਦੀ ਰਹੇਗੀ ਲੇਕਿਨ ਕਿਸਾਨ ਨੂੰ ਮਾਰਨ ਦੇ ਮਨਸੂਬੇ ਦਿੱਲੀ ਦੀ ਸਰਕਾਰ ਤੇ ਹੋਰ ਭਗਵੰਤ ਸਿੰਘ ਮਾਨ ਵੀ ਉਹਨਾਂ ਦੇ ਨਾਲ ਹੱਥੀਂ ਚੜ੍ਹ ਕੇ ਰਲ ਗਿਆ ਹੈ ਦਿੱਲੀ ਸਰਕਾਰ ਨੇ ਇੱਕ ਮਹਿਲਾਵਾਂ ਨੂੰ 2500 ਰੁਪਏ ਦੇਣ ਦਾ ਐਲਾਨ ਕਰਤਾ ਹੈ ਸੁਪੇਤ ਵੀ ਕਾਫੀ ਵਾਦਾ ਕੀਤਾ ਗਿਆ ਕਿ ਕਿਵੇਂ ਸਮਝਦੇ ਹੋ ਕਿ ਪ੍ਰੈਸ਼ਰ ਹੋ ਰਿਹਾ ਮੈਂ ਪ੍ਰੈਸ਼ਰ ਦੀ ਗੱਲ ਨਹੀਂ ਇਹਨਾਂ ਕਿਸੇ ਦੇ ਪਹਿਣਾ ਜਾਂ ਨਹੀਂ ਪਹਿਣਾ ਲੇਕਿਨ ਜੋ ਵਾਦੇ ਕੀਤੇ ਆ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਅਸੀਂ ਆਉਣ ਵਾਲੇ ਸਮੇਂ 'ਚ ਇਸ ਗੱਲ ਲਈ ਅੰਦੋਲਨ ਕਰਾਂਗੇ ਕਿ ਜਿਹੜਾ ਵਾਦੇ ਤੁਸੀਂ ਕੀਤੇ ਸਨ ਜਿੰਨੇ ਵੀ 2500 ਰੁਪਏ ਪੈਨਸ਼ਨ ਦਾ ਵੀ ਵਾਦਾ ਕੀਤਾ ਗਿਆ ਸੀ 1100 ਰੁਪਿਆ ਮਹਿਲਾਵਾਂ ਨੂੰ ਦੇਣ ਦਾ ਵਾਅਦਾ ਕੀਤਾ ਗਿਆ ਸੀ ਉਹ ਸਾਰੇ ਦੇ ਸਾਰੇ ਵਾਅਦੇ ਜੋ ਕੀਤੇ ਗਏ ਸੀ ਮੁੱਖ ਮੰਤਰੀ ਬਣ ਤੋਂ ਪਹਿਲਾਂ ਸਰਕਾਰ ਨੇ ਉਹ ਪੂਰੇ ਕਰੋ ਪੰਜਾਬ ਕਾਂਗਰਸ ਦਾ ਪ੍ਰਧਾਨ ਬੰਦਿਆਂ ਚਰਚਾਵਾਂ ਚੱਲਦੀਆਂ ਚਰਚਾਵਾਂ ਨੇ ਇੱਕ ਵਾਹਾਂ ਨੇ ਮੈਨੂੰ ਇਸ ਗੱਲ ਦਾ ਕੀ ਪਤਾ ਇਹ ਗੱਲ ਮੈਂ ਆਪਣੀ ਗੱਲ ਕੀ ਕਹਾਂ ਤੁਹਾਨੂੰ ਵੀ ਚਰਚਾਵਾਂ ਆ ਕਿ ਅਫਵਾਹਾਂ ਇਹ ਬਗੇਲ ਸਾਹਿਬ ਨੂੰ ਪੁੱਛੋ ਰਾਹੁਲ ਗਾਂਧੀ ਜੀ ਨੂੰ ਪੁੱਛੋ ਖਰਗੇ ਸਾਹਿਬ ਨੂੰ ਪੁੱਛੋ ਇਹ ਸਵਾਲ ਕੋਈ ਪ੍ਰਧਾਨ ਆਪਣੇ ਮੂੰਹ 'ਚੋ ਕੀ ਕਹੇਗਾ ਭਈ ਚਾਰਜੀਟ दाखल ਕਰਤੀ ਹੈ ਕੀ ਆ ਜਾਂ ਕਾਬੂ ਤੇ ਤਾਲਾ ਦੇ ਮਾਮਲੇ ਵਿੱਚ ਸਾਬਕਾ ਮੰਤਰੀ ਆਸ਼ੂ ਸੰਜੇਤਪਾਲੀ ਹੋਣ ਦੇ ਖਿਲਾਫ ਤੁਹਾਨੂੰ ਕੀ ਲੱਗਦਾ ਹੈ ਜੀ ਚਾਰਜੀਟ दाखल ਕਰਤੀ ਹੈ ਜਾਂ ਕਾਬੂ ਤੇ ਤਾਲਾ ਲਗਾਇਆ ਗਿਆ ਹੈ ਤੁਹਾਨੂੰ ਕੀ ਲੱਗਦਾ ਹੈ ਦੇਖੋ ਜੀ ਇਹੋ ਜੀਆਂ ਚਾਲਾਂ ਜਿਹੜੀਆਂ ਉਹ ਪੁਲਿਸ ਨੇ ਚਲਣੀਆਂ ਹੈ ਹੁਣ ਬਾਏ ਇਲੈਕਸ਼ਨ ਹੈ ਕਾਰਪੋਰੇਸ਼ਨ ਨੂੰ ਤਾਲਾ ਲਾਉਣ ਦੇ ਖਿਲਾਫ ਤੁਸੀਂ ਪੰਜਾਬ 'ਚ ਇੰਨਾ ਕੁਝ ਹੋ ਰਿਹਾ ਉੱਥੇ ਤਾਂ ਕੁਝ ਕਰਨੀ ਕਰ ਰਹੇ ਇਹ ਚਾਰਸ਼ੀਟ ਜ਼ਰੂਰ ਦਾਖਲ ਕਰਤੀ ਹੈ ਫਿਰ ਪਹਿਲਾਂ ਕਰ ਦਿੰਦੇ ਜੇ ਕਰਨੀ ਸੀ ਹੁਣ ਬਾਏ ਇਲੈਕਸ਼ਨ ਆ ਰਿਹਾ ਹੈ ਇਹ ਸਾਰੇ ਦੇ ਸਾਰੇ ਦਬਾਅ ਪਾਉਣ ਦੇ ਵਾਸਤੇ ਇਹ ਤੌਰ ਤਰੀਕੇ ਵਰਤੇ ਜਾ ਰਹੇ ਆ ਪਰ ਸਾਡਾ ਕਾਂਗਰਸ ਦੇ ਲੀਡਰ ਤੇ ਕਾਂਗਰਸ ਦਾ ਵਰਕਰ ਹੁਣ ਇਹਨਾਂ ਜਿਹੜੇ ਇਹੋ ਜਿਹੇ ਡਰ ਭੈ ਬਣਾਇਆ ਜਾ ਰਿਹਾ ਪੁਲਿਸ ਦਾ ਉਹਨਾਂ ਤੋਂ ਡਰਨ ਵਾਲਾ ਨਹੀਂ ਤੇ ਸਮਾਂ ਆਉਂਤੇ ਇਹਨਾਂ ਦਾ ਹਿਸਾਬ ਕਿਤਾਬ ਜ਼ਰੂਰ ਕਰਾਂਗੇ ਇਹ ਰਾਜ ਜਿਹੜੀ ਅੱਜ ਆਪਾਂ ਮੀਟਿੰਗ ਕਰਦੇ ਆ ਬਲਾਕ ਪੱਧਰ ਤੇ ਕਰਦੇ ਆ راہੂ ਗਾਦੀ ਜੀ ਕਹਿੰਦੇ ਆ ਵੀ ਕਾਂਗਰਸ ਦੇ ਵਿੱਚ ਬੀਜੇਪੀ ਨਾਲ ਤਾਲਮੇਲ ਵਾਲੇ ਬੰਦੇ ਆ ਉਹਨਾਂ ਨੂੰ ਉਹਨਾਂ ਬਾਰੇ ਵੀ ਤੁਸੀਂ ਪਤਾ ਨਹੀਂ ਹੁਣ ਰਾਹੁਲ ਜੀ ਤੁਹਾਨੂੰ ਕਿਦੋਂ ਇਹ ਗੱਲ ਕਹਿ ਗਿਆ ਆ ਕੇ ਸਾਰੀਆਂ ਗੱਲਾਂ ਮੈਨੂੰ ਤਾਂ ਇਸ ਬਾਰੇ ਪਤਾ ਨਹੀਂ ਇਹ ਨਹੀਂ ਕੀ ਹੁੰਦਾ ਸੁਣਦੇ ਹੀ ਹੁੰਦੇ ਤੁਸੀਂ ਵੀ ਸੁਣਦੇ ਹੋ ਅੱਜ ਚਾਹੀਦਾ ਵਾਰ ਸੁਣੋ ਜਗਾ ਕੋਸ਼ਨਾ ਦੇ ਵੈਸਟਰ ਦਾ ਕਿਉਂਕਿ ਕਾਮਾਦੀ ਪਾਰਟੀ ਕਰ ਚੁੱਕੀ ਹੈ ਸਾਰੇ ਬਗੀਲ ਸਾਹਿਬ ਜੀ ਨੂੰ ਇਹ ਜਿਹੜੇ ਅਧਿਕਾਰ ਹੈ ਉਹਨਾਂ ਕੋਲੇ ਹੈ ਔਰ ਅਸੀਂ ਕੱਲ ਵੀ ਮੈਂ ਤੇ ਬਾਜਵਾ ਸਾਹਿਬ ਨੇ ਉਹਨਾਂ ਨਾਲ ਗੱਲ ਕੀਤੀ ਹੈ ਕਿ ਜਲਦ ਤੋਂ ਜਲਦ ਤੁਸੀਂ ਜਿਹੜਾ ਹੈਗਾ ਵੈਸਟ ਦੇ ਜਿਹੜਾ ਵੀ ਉਮੀਦਵਾਰ ਹੈ ਪੂਰਾ ਪਾਰਟੀ ਜਲਦ ਤੋਂ ਜਲਦ ਫੈਸਲਾ ਲੈ ਲੇ ਔਰ ਮੈਨੂੰ ਲੱਗਦਾ ਹੈ ਕਿ ਅਸੀਂ ਅਗਲੇ 2-4 ਦਿਨਾਂ ਦੇ ਅੰਦਰ ਅੰਦਰ ਫੈਸਲਾ ਪਾਰਟੀ ਗੱਲਬਾਤ ਕਰਕੇ ਹਾਈ ਕਮਾਂਡ ਨਾਲ ਬਗੀਲ ਸਾਹਿਬ ਨਾਲ ਲੈ ਲੈਣਗੇ ਇਕਾਦਮ ਦਸਤਾ ਨੋਟ ਆਇਆ ਗਿਆ ਹੈ ਤੋ 3 ਦਿਨਾਂ ਵਿੱਚ 3 ਜਥੇਦਾਰਾਂ ਦਾ ਹਾਉ ਦਾ ਨਿੱਜੀ ਤੁਹਾਨੂੰ ਪਤਾ ਹੈ ਕਿ ਸਾਡੀ ਜਿਹੜੀ ਅਕਾਲ ਤਖਤ ਸਾਹਿਬ ਦੇ ਪ੍ਰਤੀ ਜਿਹੜੀ ਮਰਿਆਦਾ ਹੈ ਸਾਡਾ ਸਿਰ ਝੁਕਦਾ ਹੈ ਇਹ ਉਸ ਹਰ ਵਿਅਕਤੀ ਤੇ ਮੈਨੂੰ ਲੱਗਦਾ ਸਿੱਧਾ ਸਿੱਧਾ ਅਟੈਕ ਹੈ ਫੈਸਲਾ ਕੀਤਾ ਉਹਨਾਂ ਨੇ ਜੋ ਉਹਨਾਂ ਨੇ ਫੈਸਲਾ ਕੀਤਾ ਸੁਖਬੀਰ ਸਿੰਘ ਬਾਦਲ ਨੇ ਅੱਜ ਸਾਰਾ ਕੁਝ ਸਿੱਕੇ ਟੱਕਦਾ ਇਹ ਤਾਂ ਨਿੱਜੀ ਜਿਹੜਾ ਅਕਾਲੀ ਦਲ ਖਾਸ ਕਰਕੇ ਬਾਦਲ ਅਕਾਲੀ ਦਲ ਬਾਦਲ ਅਕਾਲੀ ਦਲ ਔਰ ਸੁਖਬੀਰ ਜੀ ਦੇ ਨਾਲ ਜਿਹੜੇ ਸਿਸਟਮ 'ਚ ਲੋਕ ਹੈਗੇ ਆ ਉਹਨਾਂ ਨੇ ਫੈਸਲਾ ਕਰਾਇਆ ਕਿਉਂਕਿ ਫਕਰੇ ਕੌਮ ਦਾ ਜਿਹੜਾ ਕਿਤਾਬ ਵਾਪਸ ਲੈ ਲਿਆ ਇਹਨਾਂ ਲੋਕਾਂ ਨੇ ਪਰ ਇਸ ਤਰ੍ਹਾਂ ਕਰਨ ਦੇ ਨਾਲ ਸਿੱਖਾਂ ਨੂੰ ਸਿੱਖਾਂ ਦੇ ਮਨ ਨੂੰ ਔਰ ਇਸ ਤਰ੍ਹਾਂ ਸਾਡੀ ਜਿਹੜੀ ਮਰਿਆਦਾ ਹੈ ਜਿਹੜਾ ਸਿੱਖ ਧਰਮ ਹੈ ਉਹਨਾਂ ਨੂੰ ਠੇਸ ਪਹੁੰਚਦੀ ਹੈ ਇਸੇ ਕਰਕੇ ਅੱਜ ਅਕਾਲੀ ਦਲ ਦਾ ਸੁਬੀਰ ਸਿੰਘ ਬਾਦਲ ਦਾ ਇਹ ਹਾਲਾਤ ਹੋਏ ਨੇ ਜਿਹੜੇ ਕਹਿੰਦਾ ਸੀ ਮੈਂ 25 ਸਾਲ ਰਾਜ ਕਰਾਂਗਾ ਔਰ ਅੱਗੇ-ਅੱਗੇ ਦੇਖੋ ਇਹਦੇ ਅੰਜਾਮ ਤੇ ਸਿੱਟੇ ਪੋਕ ਤਨੇ ਪੈਣਗੇ ਸੁਖਬੀਰ ਸਿੰਘ ਬਾਦਲ ਨੂੰ ਬਿਲਕੁਲ ਜੀ ਤੁਸੀਂ ਹਲਕਾ ਸਾਨਿਆਰ ਦੇ ਵਿੱਚ ਆਇਓ ਰੇਤ ਦਾ ਬੜਾ ਮੁੱਦਾ ਭਖਿਆ ਹੋਇਆ ਤੇ ਇੱਕ ਪਾਸੇ ਟਿਪਰ ਚਾਲਕ ਨੇ ਤੇ ਇੱਕ ਪਾਸੇ ਪਿੰਗਲੇ ਧਰਨੇ ਤੇ ਬੈਠੇ ਬਿਲਕੁਲ ਜੀ ਜਿੱਥੇ ਜਿੱਥੇ ਇਹ ਰੇਤੇ ਦਾ ਮਸਲਾ ਮੈਂ ਹੁਣੇ ਸਾਡੇ ਸਾਡੇ ਪਿੰਡਾਂ ਦੇ ਵਿੱਚ ਬੈਠੇ ਸਾਡੇ ਬਿਟੇਰੀ ਸਾਡੇ ਇੰਚਾਰਜ ਸਾਹਿਬ ਨੂੰ ਤੇ ਹੁਣੇ ਮੈਂ ਬੇਨਤੀ ਕੀਤੀ ਆ ਕਿ ਮੈਂ ਤੇ ਐਮਪੀ ਸਾਹਿਬ ਆਉਣ ਵਾਲੇ ਦਿਨਾਂ ਚ ਅਗਲੇ ਹਫਤੇ ਜਾਂ ਦੋ ਚਾਰ ਦਿਨਾਂ ਚ ਅਸੀਂ ਹੰਦਰ ਕਰਦਣ ਜੀ ਉਹਨਾਂ ਨੇ ਅਸੀਂ ਉਹ ਸਾਰੇ ਜੇ ਅੰਦਰ ਕਰਨਗੇ ਤਾਂ ਹੁਣੇ ਚੱਲਾਂਗੇ ਤੁਹਾਡੇ ਨਾਲ ਠੀਕ ਹੈ ਕੋਈ ਤੁਹਾਨੂੰ ਅੰਦਰ ਕਰੂਗਾ ਤੇ ਐਮਪੀ ਸਾਥ ਤੇ ਰਾਜਾ ਵਿੜਿੰਗ ਤੇ ਬਾਜਵਾ ਸਾਹਿਬ ਉੱਥੇ ਖੜੇ ਹੋਣਗੇ ਕਿਸੇ ਪ੍ਰਕਾਰ ਦੀ ਤੁਸੀਂ ਚਿੰਤਾ ਨਾ ਕਰੋ ਔਰ ਅਸੀਂ ਆਉਣ ਵਾਲੇ ਦਿਨਾਂ 'ਚ ਸਾਰੇ ਰੇਤ mafias ਤੇ ਪੰਜਾਬ ਦੇ ਕੋਨੇ-ਕੋਨੇ 'ਚ ਜਿੱਥੇ ਵੀ ਚੱਲ ਰਿਹਾ ਹੈ ਇਹ ਰੇਤ ਤੋਂ ਰੈਵਨਿਊ ਇਕੱਠਾ ਕਰਨ ਵਾਲੇ ਸੀ ਯੂਹੀ 20000 ਕਰੋੜ ਰੁਪਏ ਤੋਂ ਰੇਤ 'ਚ ਆ ਜਾਏਗਾ ਕੇਜਰੀਵਾਲ ਸਾਹਿਬ ਕਹਿੰਦੇ ਸਨ ਅੱਜ ਲੁੱਟ ਰਿਹਾ ਔਰ ਬਿਲਕੁਲ ਅਸੀਂ ਬੇਨਤੀ ਕਰਨੀ ਚਾਹੁੰਦੇ ਹਾਂ ਰੇਤ ਮਾਫੀਆ ਨੂੰ ਅਗਲੇ 3-4 ਦਿਨਾਂ ਚ ਆਪਦਾ ਕੰਮ ਸਮਾਪਤ ਕਰਕੇ ਆਪਦਾ ਸਮਾਨ ਸੱਲਾ ਲੈ ਜਾਓ ਨਹੀਂ ਆਉਣ ਵਾਲੇ ਦਿਨਾਂ ਚ ਮੈਂ ਐਮਪੀ ਸਾਹਿਬ ਤੇ ਬਾਜਵਾ ਸਾਹਿਬ ਅਸੀਂ ਖੁਦ ਆਵਾਂਗੇ ਉਸ ਜਗ੍ਹਾ ਤੇ ਤੇ ਗੱਲ ਕਰਾਂਗੇ ਤੇ ਲੋਕਾਂ ਦੇ ਨਾਲ ਖੜਾਂ ਸਰਕਾਰ ਨੇ ਨਸ਼ਾ ਲੈ ਕੇ 55 ਮੁਲਾਜ਼ਮ ਛੋਟੇ ਮੁਲਾਜ਼ਮ ਅਮਰ ਸਿੰਘ ਨਹੀਂ ਨਹੀਂ